ਬਹੁਤ ਹੀ ਸਤਿਕਾਰਯੋਗ ਮਨੁੱਖੀ ਅਧਿਕਾਰ ਮੰਚ ਨਾਲ ਜੁੜੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਮੇਰੇ ਸਾਹਮਣੇ ਬੈਠੇ ਸਾਡੇ ਮੈਡਮ ਨੇ ਇਹਨਾਂ ਦਾ ਨਾਂ ਤਾਂ ਨਹੀਂ ਕਿਤੇ ਲਿਖ ਕੇ ਦਿੱਤਾ। ਹਾਂਜੀ, ਉਹਨਾਂ ਨੂੰ ਮੈਂ ਜਾਣਦਾ ਹਾਂ, ਬਾਕੀਆਂ ਸਾਰਿਆਂ ਦਾ ਹੀ ਮਤਲਬ ਨਾਮ ਬਣਦਾ ਸੀ, ਇੱਕ ਵਾਰੀ ਸਟੇਜ ਦੇ ਉੱਤੋਂ ਇਹਨਾਂ ਨੂੰ ਹਾਂ ਐਪਰੀਸ਼ੀਏਟ ਕਰਨਾ ਬਣਦਾ ਸੀ। ਸਾਡੇ ਮੈਡਮ ਪਰਮਿੰਦਰ ਸੀਨਾ ਜੀ, ਜਿਹੜੇ ਅੱਜ ਵਿਸ਼ੇਸ਼ ਤੌਰ ਤੇ ਆਪਣੇ ਅੰਤਰਰਾਸ਼ਟਰੀ ਮਹਿਲਾ ਦਿਵਸ ਵਿਸ਼ੇਸ਼ ਨਾਰੀ ਚੇਤਨਾ ਸੈਮੀਨਾਰ ਦੇ ਵਿੱਚ ਆਏ ਨੇ, ਮੈਂ ਇਹਨਾਂ ਦੇ ਨਾਲ ਸਾਰੀਆਂ ਸਮੂਹ ਬੀਬੀਆਂ ਭੈਣਾਂ ਸਾਰੀਆਂ ਦਾ ਧੰਨਵਾਦ ਕਰਾਂ ਤੇ ਨਾਲ ਵਧਾਈ ਦੇਵਾਂ ਅੱਜ ਦੇ ਇਸ ਸਨਮਾਨ ਦਿਵਸ ਦੀ। ਮੇਰੇ ਜੁਝਾਰੂ ਕਾਰਕੁਨੋ, ਬੁਲਾਰਿਆਂ ਨੇ ਬਹੁਤ ਹੀ ਖੂਬਸੂਰਤ ਸ਼ਬਦਾਂ ਦੇ ਨਾਲ ਤੁਹਾਨੂੰ ਜਾਗਰੂਕ ਕਰਨ ਦਾ ਉਪਰਾਲਾ ਕੀਤਾ ਹੈ। ਧੰਨਵਾਦ ਕਰਾਂ ਸਟੇਜ ਵੱਲੋਂ। ਅੱਜ ਦਾ ਇਹ ਦਿਨ ਸਮਰਪਿਤ ਆ ਨਾਰੀ ਨੂੰ। ਵੈਸੇ ਬਣਦਾ ਨਹੀਂ ਕਿ ਅਸੀਂ ਇਹਦੇ ਉੱਤੇ ਰੌਲਾ ਪਾਈਏ, ਪਰ ਫਿਰ ਵੀ ਦਿਲ ਕਰਦਾ ਹੈ ਵੀ ਅੱਜ ਜਿਹੜਾ ਇਹ ਸੁਨਹਿਰੀ ਦਿਵਸ ਆ, ਇਸ ਨੂੰ ਹੋਰ ਵਧੀਆ ਬਣਾਉਣ ਦੇ ਲਈ ਆਪਾਂ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੀਏ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਾਂ ਮੈਡਮ ਜਸਵਿੰਦਰ ਕੌਰ ਦਾ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਦੇ ਨਾਲ ਮੈਡਮ ਬਲਵਿੰਦਰ ਕੌਰ, ਸਾਡੇ ਚੀਫ ਸਕੱਤਰ ਇੰਡੀਆ, ਤੇ ਇਹਨਾਂ ਦੀ ਸਮੁੱਚੀ ਟੀਮ, ਜਿਹਦੇ ਵਿੱਚ ਮੈਂ ਕਿਹਦਾ ਕਿਹਦਾ ਨਾਂ ਲਵਾਂ, ਮੈਡਮ ਮਾਵੀ ਜੀ, ਇੰਦਰਜੀਤ ਕੌਰ, ਸਾਡੇ ਗੁਰਪਾਲ ਸਿੰਘ ਚੇਅਰਮੈਨ, ਗੁਰਪ੍ਰੀਤ ਸਿੰਘ ਚੇਅਰਮੈਨ ਪੰਜਾਬ, ਮੈਡਮ ਪ੍ਰਿਤਪਾਲ ਕੌਰ ਪ੍ਰਧਾਨ ਇਸਤਰੀ ਵਿੰਗ, ਸੁਰਿੰਦਰ ਸਿੰਘ ਮੀਤ ਪ੍ਰਧਾਨ ਪੰਜਾਬ ਤੇ ਸਾਡੇ ਪੰਜਾਬ chairman madam Kuldeep Kaur, madam Renu Rishi Gautam chairperson ਇਸਤਰੀ ਵਿੰਗ ਇੰਡੀਆ, ਹਾਂ ਸੌਰੀ ਚੰਡੀਗੜ੍ਹ, ਤੇ ਸਾਡੇ ਮੈਡਮ ਮਹਿੰਦਰ ਕੌਰ ਜਿਹੜੇ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਪ੍ਰਧਾਨ ਨੇ, ਮੈਡਮ ਸੰਦੀਪ ਕੌਰ ਚੇਅਰਪਰਸਨ ਪਟਿਆਲਾ ਤੇ ਹਰਭਜਨ ਸਿੰਘ ਜੱਲੋਵਾਲ ਸੈਕਟਰੀ ਇੰਡੀਆ, ਮੈਡਮ ਰਮਲਾ ਜੀ ਚੇਅਰਪਰਸਨ ਡਿਸਟ੍ਰਿਕਟ ਮੋਹਾਲੀ, ਅਸਲਾਮ ਬਾਈ, ਚੇਅਰਮੈਨ ਐਡਵਾਈਜ਼ਰੀ ਕਮੇਟੀ ਹਰਿਆਣਾ, ਰਜੇਸ਼ ਕੁਮਾਰ ਜੀ, ਵਾਈਸ ਚੇਅਰਮੈਨ ਚੰਡੀਗੜ੍ਹ, ਜਾਂ ਹੋਰ ਮੇਰੇ ਬਹੁਤ ਹੀ ਸਨਮਾਨਯੋਗ ਵਿਅਕਤੀ ਜਿਹੜੇ ਖੜੇ ਨੇ, ਬੈਠੇ ਨੇ, ਸਾਡੇ ਕਾਕਾ ਸਿੰਘ, ਮੱਖਣ ਸਿੰਘ ਜੀ, ਮੈਡਮ ਰੀਟਾ ਸ਼ਰਮਾ ਜੀ, ਮੈਡਮ ਸ਼ਸ਼ੀ ਖੰਨਾ ਜੀ, ਮਤਲਬ ਬਹੁਤ ਜ਼ਿਆਦਾ ਮੇਰੇ ਸਾਹਮਣੇ ਮੇਰੀਆਂ ਭੈਣਾਂ ਬੈਠੀਆਂ ਨੇ। ਸਭ ਤੋਂ ਪਹਿਲਾਂ ਇਹਨਾਂ ਨੂੰ ਵਧਾਈ ਦੇ ਨਾਲ ਨਾਲ ਔਰਤ ਦੀਆਂ ਦੋ ਗੱਲਾਂ ਵੀ ਇਹਨਾਂ ਦੀ ਝੋਲੀ 'ਚ ਪਾਵਾਂ। ਅਸੀਂ ਸਾਰੇ ਔਰਤ ਨੂੰ ਸਨਮਾਨ ਦੇਣ ਦੀ ਗੱਲ ਕਰਦੇ ਜ਼ਰੂਰ ਹਾਂ, ਮੈਂ ਵੀ ਉਹਨਾਂ 'ਚ ਹੀ ਖੜਾ, ਪਰ ਇਹਨਾਂ ਨੂੰ ਸਨਮਾਨ ਦੇਣ ਦੇ ਲਈ ਕਿਤੇ ਨਾ ਕਿਤੇ ਅਸੀਂ ਆਪਣਾ ਪੈਰ ਆ ਜਿਹੜਾ ਉਹ ਪਿੱਛੇ ਹਟਾ ਲੈਂਦੇ ਹਾਂ। ਅੱਜ ਔਰਤ ਦੀ ਅਸੀਂ ਗੱਲ ਕਰਦੇ ਹਾਂ, ਪਰ ਉਦੋਂ ਅਸੀਂ ਸਨਮਾਨ ਨੂੰ ਭੁੱਲ ਜਾਂਦੇ ਹਾਂ ਜਦੋਂ ਅਸੀਂ ਇਹਨਾਂ ਦੇ ਨਾਲ ਖੜ ਕੇ ਲੜਦੇ ਹਾਂ, ਇਹਨਾਂ ਦੀ ਬੇਪਤੀ ਕਰਦੇ ਹਾਂ। ਤੇ ਉਹ ਸ਼ਬਦ ਜਿਹੜੇ ਅਸੀਂ ਇੱਕ ਔਰਤ ਨੂੰ ਬੋਲ ਕੇ ਜਲੀਲ ਕਰਦੇ ਹਾਂ ਜਾਂ ਉਸ ਦੇ ਉੱਤੇ ਗਲਤ ਨਜ਼ਰ ਰੱਖਦੇ ਹਾਂ, ਉਦੋਂ ਅਸੀਂ ਇਹਨਾਂ ਦਾ ਮਾਨ ਸਨਮਾਨ ਭੁੱਲ ਜਾਂਦੇ ਹਾਂ। ਮੈਂ ਅਕਸਰ ਔਰਤਾਂ ਦੇ ਇਕੱਠ ਦੇ ਵਿੱਚ ਇੱਕ ਕਹਾਣੀ ਸੁਣਾਇਆ ਕਰਦਾ ਹਾਂ ਕਿ ਅੱਜ ਅਸੀਂ ਫੱਟਾ ਲਾਇਆ ਵਿਸ਼ੇਸ਼ ਚੇਤਨਾ ਸੈਮੀਨਾਰ ਦਾ, ਵੀ ਔਰਤਾਂ ਦੇ ਲਈ ਇਹ ਵਿਸ਼ੇਸ਼ ਚੇਤਨਾ ਸੈਮੀਨਾਰ ਆ। ਪਰ ਅਸੀਂ ਚੇਤਨ ਕਿਹਨੂੰ ਕਰਦੇ ਹਾਂ? ਕਿਸ ਨੂੰ ਚੇਤਨ ਕਰਨ ਲੱਗੇ ਹਾਂ? ਔਰਤ ਨੂੰ ਨਹੀਂ ਕਰ ਸਕਦੇ। ਉਹ ਮਾਂ ਏ, ਉਹ ਜੱਗ ਜਨਣੀ ਆ, ਜਿਹਨੇ ਇਸ ਸਮਾਜ ਨੂੰ, ਜਹਾਨ ਨੂੰ ਇੱਕ ਸੇਧ ਦਿੱਤੀ ਆ। ਅਸੀਂ ਉਸ ਨੂੰ ਚੇਤਨ ਕਰਨ ਦੀ ਗੱਲ ਕਰਦੇ ਹਾਂ, ਚੇਤਨ ਨਹੀਂ ਕਰ ਸਕਦੇ। ਚੇਤਨ ਕਰਨਾ ਹੈ ਤਾਂ ਕਿਹਨਾਂ ਨੂੰ ਕਰੀਏ? ਜਿਹੜੇ ਇਹਨਾਂ ਦੀ ਬੇਪਤੀ ਕਰਦੇ ਨੇ, ਜਿਹੜੇ ਔਰਤ ਦਾ ਖਿਲਵਾੜ ਕਰਦੇ ਨੇ, ਉਹਨਾਂ ਨੂੰ ਚੇਤਨ ਕਰਨ ਦੀ ਲੋੜ ਆ। ਉਹ ਕੌਣ ਨੇ? ਉਹ ਆ ਮਰਦ ਸਮਾਜ, ਜਿਸ ਸਮਾਜ ਤੋਂ ਸਾਡੀ ਧੀ ਭੈਣ ਡਰਦੀ ਆ।
ਉਹ ਸਮਾਜ ਨੂੰ ਚੇਤਨ ਕਰਨ ਦੀ ਲੋੜ ਆ। ਅਸੀਂ ਇੱਕ ਪਾਸੇ ਇਹਨਾਂ ਨੂੰ ਕੰਜਕਾਂ ਦਾ ਨਾਂ ਦਿੰਨੇ ਆ, ਸਾਡੀ ਕੰਜਕ ਆ, ਉਹਨੂੰ ਧੀ ਦਾ ਨਾਂ ਦਿੰਨੇ ਆ, ਸਾਡੀ ਧੀ ਆ, ਉਹਨੂੰ ਅਸੀਂ ਹੋਰ ਔਰਤ ਦੇ ਜਿਹੜੇ ਰਿਸ਼ਤੇ ਨੇ ਉਹਨਾਂ ਦੇ ਨਾਂ ਦਿੰਨੇ ਆ। ਤੇ ਫਿਰ ਜੇ ਅਸੀਂ ਉਹਨਾਂ ਨੂੰ ਧੀ ਕਹਿੰਦੇ ਆ ਜਾਂ ਦੇਵੀ ਕਹਿ ਲੈਂਦੇ ਆ, ਫਿਰ ਉਹਨਾਂ ਦੀ ਅਸੀਂ ਬੇਪਤੀ ਕਿਵੇਂ ਕਰਦੇ ਆ? ਇੱਥੋਂ ਪਤਾ ਲੱਗਦਾ ਹੈ ਕਿ ਅਸੀਂ ਕਹਿੰਦੇ ਆ ਇਹਨਾਂ ਦਾ ਸਨਮਾਨ ਕਰਦੇ ਨਹੀਂ।
ਹਾਂਜੀ।
ਇਹਨਾਂ ਦਾ ਸਨਮਾਨ ਕਰਨ ਦੇ ਲਈ ਅੱਜ ਲੋੜ ਆ ਜਾਗਣ ਦੀ ਮਰਦ ਸਮਾਜ ਨੂੰ।
ਹੈਂ? ਚੱਲ ਰਹੀ ਆ, ਬਸ ਥੋੜ੍ਹਾ ਟਾਈਮ ਰਹਿ ਗਿਆ।
ਉਹ ਮਰਦ ਸਮਾਜ ਜਾਗੇ
ਹੂੰ, ਕਿੱਥੇ ਆ?
ਜਿਹੜਾ ਵੱਡੀਆਂ ਵੱਡੀਆਂ ਪੰਗਤਾਂ,
ਆ ਜਾ ਫਿਰ।
ਉਹ ਪੰਕਤੀਆਂ ਬੋਲ ਕੇ ਔਰਤ ਦੇ ਵਿੱਚ ਖੜ ਕੇ ਕਹਿੰਦਾ ਹੈ, ਕਹਿੰਦਾ ਗੁਰੂ ਨਾਨਕ ਪਾਤਸ਼ਾਹ ਨੇ ਕਹਿ ਦਿੱਤਾ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਉਹ ਪਤਾ ਨਹੀਂ ਲੱਗਦਾ ਕਿਹੜੇ ਹਿਰਦੇ ਦੇ ਨਾਲ ਕਹਿੰਦੇ ਨੇ। ਸੱਚ ਕੀ ਆ? ਅੱਜ ਉਸ ਔਰਤ ਨੂੰ ਮਾਨ ਸਨਮਾਨ ਦੇਣ ਦੇ ਲਈ ਉਹਦੇ ਪੈਰਾਂ ਵੱਲ ਨੂੰ ਝੁਕਣਾ ਚਾਹੀਦਾ ਹੈ, ਉਹਨੂੰ ਧੀ ਦਾ ਰੁਤਬਾ ਦੇਣਾ ਚਾਹੀਦਾ ਹੈ। ਅਸੀਂ ਉਸ ਕੰਜਕ ਨੂੰ ਦੇਵੀ ਮੰਨ ਕੇ ਪੂਜਦੇ ਹਾਂ ਤੇ ਤੁਸੀਂ ਸੁਰਖੀਆਂ ਦੇਖਦੇ ਹੋਣੇ ਆ ਕਿ ਸੱਤ ਸਾਲ ਦੀ, ਨੌਂ ਸਾਲ ਦੀ, ਬਾਰਾਂ ਸਾਲ ਦੀ ਬੱਚੀ ਦੇ ਨਾਲ ਕੁਕਰਮ ਹੋ ਗਿਆ। ਉਹ ਕੰਜਕ ਆ, ਉਹ ਦੇਵੀ ਦਾ ਰੂਪ ਆ। ਤੇ ਫਿਰ ਅਸੀਂ ਫੱਟੇ ਲਾ ਕੇ ਔਰਤਾਂ ਦੇ ਸਨਮਾਨ ਦੀ ਗੱਲ ਕਰਦੇ ਆ ਕਿ ਅਸੀਂ ਉਹਨਾਂ ਨੂੰ ਬਰਾਬਰ ਦਾ ਸਨਮਾਨ ਦੇ ਰਹੇ ਹਾਂ। ਨਹੀਂ, ਇੱਥੇ ਸਾਡੇ ਸਮਾਜ ਨੂੰ ਜਾਗਣ ਦੀ ਲੋੜ ਪਵੇਗੀ। ਅਗਰ ਸਮਾਜ ਜਾਗਦਾ ਹੈ, ਫਿਰ ਔਰਤ ਨੂੰ ਇਹ ਗੱਲ ਕਹਿਣ ਦੀ ਜਾਂ ਕਹਾਉਣ ਦੀ ਲੋੜ ਨਹੀਂ ਪਵੇਗੀ ਕਿ ਮੈਨੂੰ ਸਨਮਾਨ ਚਾਹੀਦਾ ਹੈ, ਕੋਈ ਲੋੜ ਨਹੀਂ। ਪਰ ਅੱਜ ਜਿੱਥੇ ਅਸੀਂ ਸਨਮਾਨ ਦੀ ਗੱਲ ਕਰਦੇ ਹਾਂ, ਉਹਦੇ ਨਾਲ ਨਾਲ ਅਸੀਂ ਪੜ੍ਹੀ ਲਿਖੀ ਔਰਤ ਦੀ ਵੀ ਗੱਲ ਕਰਾਂਗੇ ਕਿ ਔਰਤ ਨੇ ਉਹ ਰੁਤਬੇ ਹਾਸਲ ਕੀਤੇ ਨੇ ਜਿਹੜੇ ਰੁਤਬੇ ਬਹੁਤ ਹੀ ਸਨਮਾਨਯੋਗ ਨੇ। ਕਿਸੇ ਜੱਜ ਦੀ ਕੁਰਸੀ ਵੱਲ ਦੇਖੋ, ਤੁਹਾਨੂੰ ਔਰਤ ਬੈਠੀ ਨਜ਼ਰ ਆਵੇਗੀ। ਕਿਸੇ ਡਾਕਟਰ ਦੀ ਕੁਰਸੀ ਵੱਲ ਦੇਖੋ, ਤੁਹਾਨੂੰ ਔਰਤ ਬੈਠੀ ਨਜ਼ਰ ਆਵੇਗੀ।
ਹੋਰ ਇੱਦਾਂ ਦੇ ਬਹੁਤ ਵੱਡੇ ਵੱਡੇ ਅਹੁਦੇ ਨੇ, ਰੁਤਬੇ ਨੇ, ਜਿਨ੍ਹਾਂ ਦੇ ਉੱਤੇ ਔਰਤਾਂ ਬੈਠੀਆਂ ਨੇ। ਹਾਂ, ਬੋਲਣ ਨੂੰ ਮੈਂ ਬੜਾ ਲੰਬਾ ਬੋਲ ਸਕਦਾ ਹਾਂ, ਪਰ ਟਾਈਮ ਛੋਟਾ ਹੈ, ਕਿਉਂਕਿ ਆਪਾਂ ਛੇ ਵਜੇ ਦੇ ਪਹਿਲਾਂ ਪਹਿਲਾਂ ਆਪਾਂ ਨੇ ਇਹ ਖਾਲੀ ਕਰਨਾ ਹੈ। ਸਾਢੇ ਪੰਜ ਦਾ ਸਮਾਂ ਤੀ ਆਪਣਾ, ਆਪਾਂ ਓਵਰ ਜਾ ਰਹੇ ਹਾਂ। ਦਿਲ ਕਰਦਾ ਬਹੁਤ ਬਹੁਤ ਕਹਾਣੀਆਂ ਨੇ ਜਿਹੜੀਆਂ ਔਰਤ ਪ੍ਰਤੀ ਆਪਾਂ ਸੁਣਾ ਸਕਦੇ ਹਾਂ ਕਿ ਅਗਰ ਔਰਤ ਦਾ ਸਨਮਾਨ ਕਰਨਾ ਹੈ ਤਾਂ ਤੁਹਾਡੇ ਮਨ ਦੇ ਅੰਦਰ ਜਿਹੜੀ ਅੱਗ ਆ ਉਹ ਬੁਝ ਜਾਣੀ ਚਾਹੀਦੀ ਆ, ਨਿਮਰਤਾ ਦਾ ਦੀਵਾ ਬਲ ਜਾਣਾ ਚਾਹੀਦਾ ਹੈ। ਕਿਵੇਂ ਬਾਲਾਂਗੇ, ਕਦੋਂ ਬਲੇਗਾ? ਜਦੋਂ ਸਾਡੀਆਂ ਅੱਖਾਂ ਦੇ ਵਿੱਚ ਸੱਚਾਈ ਆ ਜਾਏਗੀ, ਸੱਚ ਆ ਜਾਏਗਾ। ਉਸ ਦੇ ਲਈ ਹੀ ਅੱਜ ਆਪਾਂ ਇਕੱਤਰ ਹੋਏ ਹਾਂ, ਔਰਤ ਨੂੰ ਜਗਾਉਣ ਲਈ ਨਹੀਂ, ਔਰਤ ਦਾ ਸਨਮਾਨ ਕਰਨ ਲਈ ਕਿ ਤੁਸੀਂ ਸਾਡੇ ਲਈ ਸਨਮਾਨਯੋਗ ਆ, ਸਾਡੇ ਲਈ ਪੂਜਣਯੋਗ ਆ। ਅਸੀਂ ਤੁਹਾਡਾ ਮਾਣ ਸਨਮਾਨ ਕਰਕੇ ਅੱਜ ਫਖਰ ਮਹਿਸੂਸ ਕਰਾਂਗੇ। ਮੈਂ ਮਨੁੱਖੀ ਅਧਿਕਾਰ ਮੰਚ ਵੱਲੋਂ ਤੁਹਾਨੂੰ ਸਾਰਿਆਂ ਨੂੰ ਫੇਰ ਵਧਾਈ ਦੇਵਾਂ। ਮੈਡਮ ਨੇ ਮੰਚ ਦੀ ਗੱਲ ਕੀਤੀ ਸੀ ਕਿ ਇਹ ਮੰਚ ਪਿਛਲੇ ਤੇਈ ਸਾਲ ਲਿਖਾ ਚੁੱਕਿਆ, ਚੌਵੀ ਸਾਲ ਚੌਵੀਵੇਂ ਸਾਲ ਦੇ ਵਿੱਚ ਚੱਲਦਾ ਹੈ ਤੇ ਚੌਵੀ ਹੀ ਸਟੇਟਾਂ ਨੇ ਜਿਹਦੇ ਵਿੱਚ ਮਨੁੱਖੀ ਅਧਿਕਾਰ ਮੰਚ ਨੇ ਆਪਣੀਆਂ ਜਿਹੜੀਆਂ ਸਾਡੀਆਂ ਟੀਮਾਂ ਨੇ ਉਹ ਵਰਕ ਕਰਦੀਆਂ ਨੇ। ਬਹੁਤ ਲੰਬੇ ਅਰਸੇ ਤੋਂ, ਪਿਛਲੇ ਅੱਠ ਦਸ ਸਾਲਾਂ ਤੋਂ ਸਾਡੇ ਅੱਠ ਦਸ ਫੋਰਨ ਕੰਟਰੀਆਂ ਵੀ ਨੇ ਜਿਹੜੀਆਂ ਮੰਚ ਨਾਲ ਜੁੜੀਆਂ ਨੇ। ਪਰ ਇਹ ਮੰਚ ਦੇ ਅੰਦਰ ਖੂਬੀਆਂ ਨੇ। ਇਹ ਮੰਚ ਕਦੇ ਵੀ ਕਿਸੇ ਵੀ ਸਟੇਟ ਤੋਂ ਜਾਂ ਸੈਂਟਰ ਤੋਂ ਜਾਂ ਫਿਰ ਕਿਸੇ ਰਾਜਨੀਤਿਕ ਪਾਰਟੀ ਤੋਂ ਇਹ ਫੰਡ ਨਹੀਂ ਲੈਂਦਾ, ਕਿਉਂਕਿ ਜਦੋਂ ਇਸ ਨੇ ਬੋਲਣਾ ਹੁੰਦਾ, ਇਹ ਬੇਧੜਕ ਬੋਲਦਾ ਹੈ, ਸਮਾਜ ਦੇ ਹੱਕ ਵਿੱਚ ਬੋਲਦਾ ਹੈ। ਜਦੋਂ ਤੁਸੀਂ ਸਮਾਜ ਲਈ ਬੋਲੋਗੇ ਫਿਰ ਰਾਜਨੀਤਿਕ ਪਾਰਟੀਆਂ ਵਾਲਿਆਂ ਨੂੰ ਬੜੇ ਬੁਰੇ ਲੱਗੋਗੇ, ਕਿਉਂਕਿ ਸੱਚ ਸੁਣਨਾ, ਸੱਚ ਕਹਿਣਾ, ਸੱਚ ਜਰਨਾ ਬੜਾ ਔਖਾ ਹੈ, ਬਹੁਤ ਔਖਾ ਹੈ। ਚਲੋ, ਆਪਣੇ ਕੋਲ ਸਮੇਂ ਦੀ ਘਾਟ ਆ, ਮੈਂ ਜ਼ਿਆਦਾ ਕੁਝ ਨਾ ਕਹਾਂ। ਵਧਾਈ ਦਿੰਦਾ ਹੋਇਆ ਤੁਹਾਡੇ ਸਾਰਿਆਂ ਤੋਂ ਮੰਗਾ ਮਾਫੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।